ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸੰਦੀਪ ਕੌਰ ਹੈ। ਮੈਂ ਛੇਵੀਂ ਕਲਾਸ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇਸਲ ਹੈ। ਮੈਂ ਅੱਜ ਤੁਹਾਡੇ ਸਾਹਮਣੇ ਪੰਜਾਬੀ ਦੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਕਵਿਤਾ ਦਾ ਨਾਮ ਹੈ ਸਾਇੰਸ। ਇਸ ਗੱਲ ਵਿੱਚ ਸ਼ੱਕ ਨਹੀਂ ਕੋਈ, ਕਰ ਗਈ ਸਾਇੰਸ ਤਰੱਕੀ। ਦਾਣੇ ਪੀਹਣ ਮਸ਼ੀਨਾਂ ਏਥੇ, ਨਾਲੇ ਪੀਹਦੀਆਂ ਮੱਕੀ। ਧਰਤੀ ਨੂੰ ਛੱਡ ਸਾਇੰਸਦਾਨਾਂ ਨੇ ਚੰਨ ਤੇ ਡੇਰੇ ਲਾ ਲਏ। ਇਹ ਵੀ ਕਰ ਲਈ ਖੋਜ ਕਿ ਧਰਤੀ ਘੁੰਮਦੀ ਸੂਰਜ ਦੁਆਲੇ। ਬੰਦਾ ਵਿੱਚ ਜਹਾਜ਼ ਦੇ ਬਹਿ ਕੇ ਲਾਵੇ ਪੰਛੀਆਂ ਵਾਂਗ ਉਡਾਰੀ। ਧਰਤੀ ਤੇ ਤੁਰਨਾ ਨਾ ਆਇਆ, ਲੰਘ ਗਈ ਉਮਰ ਹੀ ਸਾਰੀ। ਮਰੇ ਹੋਏ ਬੰਦੇ ਵਿੱਚ ਡਾਕਟਰ ਪਾ ਦਿੰਦੇ ਨੇ ਜਾਨ। ਵੇਖ ਵੇਖ ਕੇ ਕੰਮ ਬੰਦੇ ਦੇ ਹੋ ਗਿਆ ਰੱਬ ਹੈਰਾਨ। ਪਲ ਵੀ ਨੈੱਟ ਬਿਨਾਂ ਨਾ ਸਰਦਾ, ਐਸਾ ਚਸਕਾ ਪੈ ਗਿਆ ਏ। ਦਾਦਾ ਖੇਤ 'ਚ ਕੰਮ ਕਰੇਂਦਾ, ਪੋਤਾ ਤੁਰਨੋਂ ਵੀ ਰਹਿ ਗਿਆ ਏ। ਰਹਿੰਦੀ ਖੂੰਹਦੀ ਕਸਰ ਆ ਕੱਢਤੀ ਕੱਢਤੀ ਫੋਨ ਮੋਬਾਈਲਾਂ ਨੇ। ਧਰਤੀ ਮਾਂ ਦੀ ਹਿੱਕ ਚੀਰਤੀ ਕਰਕੇ ਖੋਜ ਮਿਜ਼ਾਈਲਾਂ ਨੇ। ਫਾਇਦੇ ਬੜੇ ਨੇ ਸਾਇੰਸ ਦੇ, ਪਰ ਨੁਕਸਾਨ ਵੀ ਬਾਹਲੇ ਨੇ। ਹੀਰੋਸ਼ੀਮਾ ਤੇ ਨਾਗਾਸਾਕੀ ਦੋ ਸ਼ਹਿਰ ਸਾਇੰਸ ਨੇ ਖਾ ਲਏ ਨੇ। ਧੰਨਵਾਦ।